ਆਹ ਵਾਲੀ ਵੀਡੀਓ ਸਾਰਿਆਂ ਨੇ ਦੇਖੀ ਹੋਵੇਗੀ ਜਿਹੜੀ ਸਕਰੀਨ ਤੇ ਚੱਲ ਰਹੀ ਆ। ਇਹ ਪੁਰਤਗਾਲ ਦੇ ਗੁਰਦੁਆਰਾ ਸਾਹਿਬ ਦੇ ਮੂਹਰੇ ਚਾਰ ਪੰਜ ਗੋਰਿਆਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ ਕਿ ਤੁਸੀਂ ਸਾਡਾ ਮੁਲਕ ਛੱਡ ਦਿਓ। ਉਹ ਇੱਕ ਸਪੀਕਰ ਲੈ ਕੇ ਆਏ ਸੀ ਤੇ ਉਹਨਾਂ ਨੇ ਉੱਥੇ ਟਰਾਲਾ ਲਾ ਕੇ, ਜਿਹੜਾ ਛੋਟਾ ਹੁੰਦਾ ਆ, ਉੱਤੇ ਚੜ੍ਹ ਕੇ ਗੁਰਦੁਆਰਾ ਸਾਹਿਬ ਦੀ ਕੰਧ ਦੇ ਨਾਲ ਉਹਨਾਂ ਨੇ ਸਪੀਕਰ ਲਾ ਕੇ ਬੋਲਿਆ ਆ ਤੇ ਆਪਣੇ ਸਿੰਘਾਂ ਵੱਲੋਂ ਵੀ, ਆਪਣੇ ਸਿੱਖਾਂ ਵੱਲੋਂ ਵੀ ਇਸ ਚੀਜ਼ ਦਾ ਵਿਰੋਧ ਕੀਤਾ ਗਿਆ। ਹਜੇ ਵੀ ਮੌਕਾ ਆ, ਸੰਭਲ ਜੋ, ਇਕੱਠੇ ਹੋ ਜੋ। ਇਹ ਨਾ ਹੋਵੇ ਕਿ ਪਾਣੀ ਸਿਰ ਤੇ ਉੱਪਰੋਂ ਨਿਕਲ ਜਾਵੇ। ਯੂਰਪ ਦੇ ਵਿੱਚ ਪਹਿਲੀ ਵਾਰੀ ਹੋਇਆ ਕਿ ਗੁਰਦੁਆਰਾ ਸਾਹਿਬ ਦੇ ਬਾਹਰ ਕਿਸੇ ਗੋਰੇ ਨੇ ਆ ਕੇ ਕਿਹਾ ਹੋਵੇ ਕਿ ਸਾਡਾ ਮੁਲਕ ਛੱਡ ਦੇਵੋ। ਗਲਤੀਆਂ ਤੁਹਾਡੇ ਵਿੱਚ ਨੇ। ਤੁਹਾਡੇ 'ਚੋਂ ਬਹੁਤ ਸਾਰੇ ਵੀਰਾਂ ਕੋਲੇ ਪਾਸਪੋਰਟ ਨੇ। ਕਦੇ ਕਿਸੇ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਨੇ ਕਿਹਾ ਆ ਕਿ ਆਓ ਵੀ ਮੁੰਡਿਓ ਇਕੱਠੇ ਹੋ ਜਾਓ, ਆਹ ਪਾਰਟੀ ਵਧੀਆ ਆ, ਆਪਾਂ ਸਾਰਿਆਂ ਨੇ ਵੋਟਾਂ ਇਹਨੂੰ ਪਾਉਣੀਆਂ ਨੇ? ਤੁਹਾਡੇ ਕੋਲ ਡਾਟਾ ਹੈ ਕਿ ਕਿੰਨੇ ਬੰਦਿਆਂ ਕੋਲੇ ਪਾਸਪੋਰਟ ਨੇ? ਘੱਟ ਤੋਂ ਘੱਟ ਬਾਹਲਾ ਨਹੀਂ ਤੇ ਦਸ ਹਜ਼ਾਰ ਤੋਂ ਪਲੱਸ ਬੰਦਿਆਂ ਕੋਲੇ ਪੁਰਤਗਾਲ ਦੇ ਪਾਸਪੋਰਟ ਹੋਣਗੇ। ਹਰ ਇੱਕ ਇਨਸਾਨ ਟਿਕਟੋਕ ਤੇ ਫੇਸਬੁੱਕ ਤੇ ਰੀਲਾਂ ਪਾਉਣ ਜੋਗਾ ਆ। ਤੁਹਾਨੂੰ ਉਹਦੀ ਪਾਵਰ ਪਤਾ ਆ। ਬਹੁਤ ਸਾਰੇ ਲੋਕਾਂ ਨੂੰ ਤਾਂ ਵੋਟਾਂ ਪਾਉਣ ਦਾ ਨਹੀਂ ਪਤਾ ਹੋਣਾ ਕਿ ਪਾਸਪੋਰਟ ਚੱਕੀ ਫਿਰਦੇ ਆ ਕਿ ਵੋਟ ਕਿੰਝ ਪਾਈ ਜਾਂਦੀ ਹੈ। ਨੈਸ਼ਨੈਲਿਟੀ ਤੁਹਾਡੇ ਕੋਲੇ ਪੁਰਤਗਾਲ ਦੀ ਆ। ਉਹਨਾਂ ਬਾਰੇ ਜਾਣੂ ਕਰਾਓ। ਗੁਰਦੁਆਰਾ ਸਾਹਿਬ ਦੇ ਵਿੱਚੋਂ ਇੱਕ ਵੀਡੀਓ ਇਸ਼ੂ ਹੋਣ ਕਿ ਇਸ ਤਰੀਕੇ ਦੇ ਨਾਲ ਵੋਟ ਪਾਈ ਜਾਂਦੀ ਆ, ਤੁਸੀਂ ਆਨਲਾਈਨ ਬੈਠ ਕੇ ਕਿਸੇ ਵੀ ਮੁਲਕ ਦੇ ਵਿੱਚ ਇਸ ਪਾਰਟੀ ਨੂੰ ਵੋਟ ਪਾਉਣੀ ਆ, ਆਪਾਂ ਇਸ ਪਾਰਟੀ ਨੂੰ ਸਪੋਰਟ ਕਰਨੀ ਆ। ਜਿਹੜੀ ਪਾਰਟੀ ਚੰਗੀ ਆ ਲੋਕਾਂ ਨੂੰ ਦੱਸੋ। ਜਿਨ੍ਹਾਂ ਨੂੰ ਪੁਰਤਗੇਜੀ ਲੈਂਗੁਏਜ ਨਹੀਂ ਆਉਂਦੀ, ਮੋਹਤਬਾਰ ਬੰਦੇ ਇੱਕ ਗਰੁੱਪ ਬਣਾਓ ਪੁਰਤਗਾਲ ਦੇ ਵਿੱਚ, ਉਹਨੂੰ ਸਟਰੋਂਗ ਕਰੋ। ਜਿਹੜੇ ਐਜੂਕੇਟਡ ਪੜ੍ਹੇ ਲਿਖੇ ਮੁੰਡੇ ਹੋਣ, ਜਿਹੜੇ ਵਧੀਆ ਇੰਗਲਿਸ਼ ਬੋਲਦੇ ਹੋਣ, ਵਧੀਆ ਪੁਰਤਗੇਜੀ ਲੈਂਗੁਏਜ ਬੋਲਦੇ ਹੋਣ, ਉਹਨਾਂ ਨੂੰ ਅੱਗੇ ਕਰੋ। ਹਜੇ ਵੀ ਕੁਛ ਨਹੀਂ ਵਿਗੜਿਆ। ਆਹ ਵੀਡੀਓ ਮੇਰੀ ਸਾਂਭ ਕੇ ਰੱਖ ਲਿਓ। ਜੇ ਤੁਸੀਂ ਹੁਣ ਨਾ ਇਕੱਠੇ ਹੋਏ ਤਾਂ ਬਹੁਤ ਬੁਰਾ ਹਾਲ ਜਿਹੜਾ ਪੁਰਤਗਾਲ ਦੇ ਵਿੱਚ ਹੋਣਾ ਆ, ਕਿਉਂਕਿ ਸਰਕਾਰ ਬਹੁਤ ਜ਼ਿਆਦਾ ਸਖਤੀਆਂ ਕਰ ਰਹੀ ਆ। ਲੋਕੀ ਆਪਣੇ ਬਹੁਤ ਜ਼ਿਆਦਾ ਪੁਰਤਗਾਲ ਦੇ ਵਿੱਚ ਆ ਰਹੇ ਆ। ਬਹੁਤ ਲੋਕਾਂ ਦੇ ਪੇਪਰ ਜਿਹੜੇ ਆ ਬਣੇ ਨੇ। ਬਹੁਤ ਲੋਕੀ ਨੈਸ਼ਨੈਲਿਟੀਆਂ ਲੈ ਕੇ ਆਪਣੇ ਕਾਰੋਬਾਰ ਖੋਲ੍ਹ ਕੇ ਇਹਨਾਂ ਦੀਆਂ ਇਹਨਾਂ ਦੀਆਂ ਦੁਕਾਨਾਂ ਦੇ ਕਬਜ਼ੇ ਕੀਤੇ ਹੋਏ ਨੇ। ਕਬਜ਼ੇ ਨਹੀਂ ਆਪਾਂ ਕਹਿ ਸਕਦੇ, ਆਪਾਂ ਦੁਕਾਨਾਂ ਖਰੀਦੀਆਂ ਕਹਿ ਸਕਦੇ ਹਾਂ। ਇਹਨਾਂ ਲੋਕਾਂ ਤੋਂ ਕਾਰੋਬਾਰ ਖੋਹਿਆ ਕਹਿ ਸਕਦੇ ਹਾਂ। ਆਪਣੇ ਬੰਦੇ ਰੈਸਟੋਰੈਂਟ, ਦੁਕਾਨਾਂ, ਉਹ ਕਿਹੜਾ ਕੰਮ ਆ ਜਿਹਦੇ ਵਿੱਚ ਆਪਣੇ ਪੰਜਾਬੀ ਜਾਂ ਇੰਡੀਅਨ ਜਾਂ ਬੰਗਾਲੀ ਨਹੀਂ ਹੈਗੇ ਪੁਰਤਗਾਲ ਦੇ ਵਿੱਚ? ਇਹ ਲੋਕੀ ਆਪਣੇ ਤੋਂ ਅੱਕੇ ਪਏ ਨੇ ਕਿ ਸਾਡੇ ਬਿਜ਼ਨਸਾਂ ਦੇ ਉੱਪਰ ਕਬਜ਼ਾ ਕਰ ਲਿਆ। ਪੁਰਤਗਾਲ ਦੇ ਵਿੱਚ ਤਾਂ ਲੋਕਾਂ ਨੂੰ ਘਰ ਨਹੀਂ ਮਿਲਦੇ ਪਏ। ਜਿਹੜੀ ਆਪੋਜੀਟ ਪਾਰਟੀ ਆ ਉਹ ਪੁਰਤਗਾਲ ਦੇ ਲੋਕਾਂ ਦਾ ਬ੍ਰੇਨ ਵਾਸ਼ ਕਰ ਰਹੀ ਆ। ਉਹਨਾਂ ਨੂੰ, ਜਿਹੜੇ ਲੋਕੀ ਚੰਗੇ ਨੇ, ਉਹਨਾਂ ਨੂੰ ਵੀ ਭੜਕਾਇਆ ਜਾ ਰਿਹਾ ਆ ਕਿ ਇਹਨਾਂ ਗੈਰ ਮੁਲਕੀਆਂ ਨੂੰ ਆਪਣੇ ਮੁਲਕ ਦੇ ਵਿੱਚੋਂ ਬਾਹਰ ਕੱਢੋ। ਪੁਰਤਗਾਲ ਦੇ ਵਸਨੀਕ ਯੂਰਪ ਦੇ ਵੱਖ-ਵੱਖ ਮੁਲਕਾਂ ਦੇ ਵਿੱਚ ਰਹਿੰਦੇ ਨੇ। ਉਹਨਾਂ ਤੱਕ ਇਹ ਵੀਡੀਓ ਜਾਣਬੁੱਝ ਕੇ ਪਹੁੰਚਾਈਆਂ ਜਾਂਦੀਆਂ ਨੇ ਕਿ ਦੇਖੋ ਕਿ ਆਪਣੇ ਮੁਲਕ ਦੇ ਵਿੱਚ ਕਿੰਨਾ ਗੰਦਾ ਕਰਤਾ ਆ, ਆਪਣਾ ਮੁਲਕ ਕਿੰਨਾ ਵਧੀਆ ਸੀ। ਇਸ ਕਰਕੇ ਕਹਿਣਾ ਆ ਕਿ ਭਾਈ ਗੁਰਦੁਆਰਾ ਸਾਹਿਬ ਜਦੋਂ ਮਰਜ਼ੀ ਬਣਾ ਲਿਓ, ਜਿੰਨੇ ਮਰਜ਼ੀ ਖੋਲ੍ਹ ਲਿਓ, ਪਰ ਇਸ ਟਾਈਮ ਜ਼ਰੂਰਤ ਆ ਇੱਕ ਰਲ ਮਿਲ ਕੇ ਵਧੀਆ ਸਟਰੋਂਗ ਕਮੇਟੀ ਅਤੇ ਵਧੀਆ ਸਟਰੋਂਗ ਗਰੁੱਪ ਬਣਾਉਣ ਦੀ, ਜਿਹੜਾ ਕਿ ਇਸ ਐਂਟੀ ਪਾਰਟੀ ਨੂੰ ਮੂੰਹ ਤੋੜ ਜਵਾਬ ਦੇਵੇ। ਆਪਣੇ ਨੌਜਵਾਨਾਂ ਨੂੰ ਜਾਗਰੂਕ ਕੀਤਾ ਜਾਵੇ ਕਿ ਆਹ ਪਾਰਟੀ ਆ, ਆਪਣੇ ਕੋਲ ਡਾਟਾ ਹੋਵੇ ਕਿ ਆਪਣੇ ਕਿੰਨੇ ਮੁੰਡਿਆਂ ਕੋਲੇ ਪਾਸਪੋਰਟ ਨੇ ਪੁਰਤਗਾਲ ਦੇ, ਵੋਟਾਂ ਦਾ ਡਾਟਾ ਹੋਵੇ ਕਿ ਹਾਂ ਵੀ ਆਪਣੇ ਕੋਲ ਦਸ ਹਜ਼ਾਰ ਬੱਚੇ ਕੋਲੇ ਪਾਸਪੋਰਟ ਆ, ਦਸ ਹਜ਼ਾਰ ਵੋਟਾਂ ਨੇ ਆਪਣੀ ਕਮਿਊਨਿਟੀ ਦੀਆਂ। ਅਤੇ ਜਿਹੜੀ ਮਰਜ਼ੀ ਪਾਰਟੀ ਦੇ ਤੁਸੀਂ ਐਮ ਪੀ, ਮੇਅਰ ਨੂੰ ਜਾਂ ਉੱਥੋਂ ਦੇ ਪ੍ਰਧਾਨ ਮੰਤਰੀ ਤੱਕ ਤੁਸੀਂ ਅਪਰੋਚ ਕਰ ਸਕਦੇ ਹੋ, ਜੇਕਰ ਕੋਈ ਚੰਗਾ ਤੁਹਾਡੇ ਬਾਰੇ ਸੋਚਦਾ ਹੈ ਕਿ ਵੀ ਅਸੀਂ ਸਪੋਰਟ ਕਰਦੇ ਹਾਂ ਤੁਹਾਡੀ ਪਾਰਟੀ ਨੂੰ, ਅਸੀਂ ਇਲੈਕਸ਼ਨ ਦੇ ਵਿੱਚ ਜਿਤਾਵਾਂਗੇ।
ਕੁਛ ਵੀ ਇਹ ਗੱਲਾਂ ਤੁਹਾਨੂੰ ਦੇਖਣ ਸੁਣਨ ਨੂੰ ਛੋਟੀਆਂ ਲੱਗਣਗੀਆਂ ਜਾਂ ਕਹੋਗੇ ਕਿ ਐਵੇਂ ਹਵਾ ਦੇ ਵਿੱਚ ਮਾਰੀ ਜਾਂਦਾ ਆ। ਕੋਈ ਕਮਿਊਨਿਟੀ ਜਿਹਦੀ ਪਾਪੂਲੇਸ਼ਨ ਜ਼ਿਆਦਾ ਹੁੰਦੀ ਆ, ਉਹ ਬਹੁਤ ਜ਼ਿਆਦਾ ਪਾਵਰ ਰੱਖਦੀ ਆ, ਪਰ ਜ਼ਰੂਰਤ ਹੁੰਦੀ ਹੈ ਸਮੇਂ ਸਿਰ ਉਹਨੂੰ ਸਹੀ ਡਾਇਰੈਕਸ਼ਨ ਦਿਖਾਉਣ ਦੀ, ਸਮੇਂ ਸਿਰ ਸਹੀ ਸੰਭਲਣ ਦੀ, ਕਿਉਂਕਿ ਹਰ ਇੱਕ ਉੱਥੋਂ ਪਾਸਪੋਰਟ ਲੈ ਕੇ ਨਿਕਲਣ ਦੀ ਕਰਦਾ ਆ। ਕੋਈ ਫਰਾਂਸ ਬੈਠਾ ਆ, ਕੋਈ ਅਗਾਂਹ ਕੈਨੇਡਾ ਨਿਕਲ ਗਿਆ, ਕੋਈ ਅਮਰੀਕਾ, ਕੋਈ ਇੰਗਲੈਂਡ। ਪੁਰਤਗਾਲ ਦੇ ਵਿੱਚ ਤਾਂ ਕੋਈ ਰਹਿੰਦਾ ਨਹੀਂ ਗਾ, ਪਰ ਜਿਨ੍ਹਾਂ ਕੋਲ ਪਾਸਪੋਰਟ ਆ, ਪਾਵਰ ਤਾਂ ਉਹਨਾਂ ਕੋਲ ਆ ਨਾ, ਵੋਟਾਂ ਤੇ ਉਹਨਾਂ ਨੇ ਪਾਉਣੀਆਂ ਨੇ ਨਾ, ਉਹਨਾਂ ਦੇ ਹੱਥ ਦੇ ਵਿੱਚ ਹੀ ਹੈ ਸਾਰਾ ਕੁਛ। ਜਿਹੜੇ ਵੀਰ ਕੱਚੇ ਆ ਰਹੇ ਨੇ ਜਾਂ ਉੱਥੇ ਬੈਠੇ ਨੇ, ਗੌਰਮੈਂਟ ਉੱਥੋਂ ਦੀ ਇਹ ਸਾਰਾ ਕੁਛ ਇਸ ਕਰਕੇ ਕਰ ਰਹੀ ਹੈ ਕਿ ਹੋਰ ਸਖਤਾਈ ਕੀਤੀ ਜਾ ਸਕੇ, ਇਹਨਾਂ ਚੀਜ਼ਾਂ ਨੂੰ ਬੰਦ ਕੀਤਾ ਜਾ ਸਕੇ। ਪੇਪਰ ਦੇਖ ਦੇਣੇ ਤੁਸੀਂ ਇਹ ਦੇਖੋ ਵੀ ਕਿੰਨੇ ਪੁਰਤਗਾਲ ਨੇ ਔਖੇ ਕਰਤੇ ਆ। ਪਹਿਲਾਂ ਆਉਂਦਿਆਂ ਦੇ ਫਿੰਗਰ ਹੋ ਜਾਂਦੇ ਸੀਗੇ, ਸਾਲ ਦੇ ਵਿੱਚ ਕਾਰਡ ਮਿਲ ਜਾਂਦਾ ਸੀਗਾ, ਅਤੇ ਉਹਨਾਂ ਵੀਰਾਂ ਕੋਲ ਅੱਜ ਪੁਰਤਗਾਲ ਦੇ ਪਾਸਪੋਰਟ ਵੀ ਨੇ, ਅਤੇ ਹੁਣ ਉਹ ਤਾਂ ਸਿਸਟਮ ਬੰਦ ਕਰਤਾ ਆ। ਹੁਣ ਇਕੱਲਾ ਵਰਕ ਪਰਮਿਟ ਆ, ਜਿਹੜੇ ਇੰਡੀਆ ਤੋਂ ਆਉਂਦੇ ਆ ਉਹਨਾਂ ਦੇ ਫਿੰਗਰ ਹੁੰਦੇ ਆ। ਹੁਣ ਤੁਸੀਂ ਕਾਰਡਾਂ ਤੋਂ ਹਿਸਾਬ ਲਾ ਲਓ ਕਿ ਸਾਲ ਸਾਲ ਕਾਰਡ ਕਾਰਡ ਆਏ ਨੂੰ ਆਉਂਦੇ ਹੀ ਨਹੀਂਗੇ ਕਾਰਡ, ਹਰ ਇੱਕ ਦੇ ਫਿੰਗਰ ਹੋ ਗਏ ਨੇ, ਬੈਠੇ ਆ ਕਾਰਡਾਂ ਦੀ ਝਾਕ ਦੇ ਵਿੱਚ। ਕੰਮਾਂ ਵਾਲੇ ਪਾਸਿਓਂ ਬੁਰਾ ਹਾਲ ਆ, ਰਿਹਾਇਸ਼ਾਂ ਵਾਲੇ ਪਾਸਿਓਂ ਬੁਰਾ ਹਾਲ ਆ। ਕੋਈ ਪੁਰਤਗਾਲ ਦੇ ਵਿੱਚ ਰਹਿਣਾ ਨਹੀਂ ਚਾਹੁੰਦਾ, ਬਸ ਸਿਰਫ ਆਪਣੇ ਕਾਰਡ ਦੀ ਅਤੇ ਪੇਪਰਾਂ ਦੀ ਵੇਟ ਕਰ ਰਿਹਾ ਆ। ਪਰ ਜਿਹੜੇ ਮੁੱਦੇ ਉਠਾਏ ਜਾ ਰਹੇ ਨੇ ਉਹਨਾਂ ਦੇ ਵੱਲ ਤਾਂ ਧਿਆਨ ਦੇਣਾ ਬਣਦਾ ਆ, ਪਹਿਲ ਤਾਂ ਕਿਸੇ ਨੂੰ ਕਰਨੀ ਪਵੇਗੀ। ਜੋ ਵੀਡੀਓ ਦੇਖੀਆਂ ਗਈਆਂ ਨੇ ਉਸ ਦੇ ਵਿੱਚ ਸਾਫ਼ ਪਤਾ ਲੱਗ ਰਿਹਾ ਕਿ ਆਪਣੇ ਕਿਸੇ ਬੰਦੇ ਨੂੰ ਚੰਗੇ ਤਰੀਕੇ ਦੇ ਨਾਲ ਕੋਈ ਬੋਲੀ ਨਹੀਂ ਸੀ ਆ ਰਹੀ ਜਿਹੜਾ ਉਹਨਾਂ ਦੇ ਨਾਲ ਉਹਨਾਂ ਦੀ ਭਾਸ਼ਾ ਦੇ ਵਿੱਚ ਗੱਲਬਾਤ ਕਰੇ। ਇਕੱਠ ਕਰੋ, ਧਰਨਾ ਲਗਾਓ ਜਾਂ ਮੀਡੀਆ ਦੇ ਵਿੱਚ ਜਾਓ ਕਿ ਵੀ ਸਾਡੇ ਧਰਮ ਨੂੰ ਟਾਰਗੇਟ ਕੀਤਾ ਗਿਆ, ਸਾਡੇ ਲੋਕਾਂ ਨੂੰ ਟਾਰਗੇਟ ਕੀਤਾ ਗਿਆ। ਇਹਨਾਂ ਚੀਜ਼ਾਂ 'ਤੇ ਧਿਆਨ ਦੇਣ ਦੀ ਜ਼ਰੂਰਤ ਆ, ਨਹੀਂ ਤਾਂ ਬਹੁਤ ਦੇਰ ਹੋ ਜਾਵੇਗੀ। ਤੁਸੀਂ ਇਹਨਾਂ ਚੀਜ਼ਾਂ ਨੂੰ ਪਛਤਾਓਗੇ ਕਿ ਵੀ ਹਾਂ, ਅਸੀਂ ਟਾਈਮ ਸਿਰ ਇਕੱਠੇ ਨਹੀਂ ਹੋਏ, ਸਾਨੂੰ ਕਿਸੇ ਨੇ ਕਿਹਾ ਸੀ, ਅਸੀਂ ਸਿਰਫ ਵੀਡੀਓ ਦੇਖੀਆਂ, ਲੋਕਾਂ ਨੇ ਸਾਡੀਆਂ ਵੀਡੀਓ ਬਣਾਈਆਂ, ਟਿਕਟੋਕ 'ਤੇ ਪਾਈਆਂ, ਚਾਰ ਵਿਊ ਆਏ, ਬਸ ਹੋ ਗਿਆ। ਜੋ ਤੁਸੀਂ ਅੱਗੇ ਲੱਗੋ, ਇੱਕ ਮਜ਼ਬੂਤ, ਮੈਂ ਦੁਬਾਰੇ ਫਿਰ ਕਹਿ ਰਿਹਾ, ਇੱਕ ਵਧੀਆ ਐਜੂਕੇਟਡ ਟੀਮ ਬਣਾਈ ਜਾਵੇ ਜਿਹੜੀ ਕਿ ਅੱਗੇ ਲੱਗੇ, ਨੌਜਵਾਨ ਉਹਨਾਂ ਦਾ ਸਾਥ ਦੇਣਗੇ ਅਤੇ ਜਿੱਥੇ ਕਹਿਣਗੇ ਉੱਥੇ ਇਕੱਠ ਕਰੋ। ਜੋ ਵੀ ਗੱਲਬਾਤ ਹੋਈ ਆ ਉਹਦੇ ਪ੍ਰਤੀ ਉਹਨਾਂ ਤੋਂ ਮਾਫੀ ਮੰਗਾਈ ਜਾਵੇ, ਉਹਨਾਂ ਨੂੰ ਬਣਦੀ ਕਾਰਵਾਈ ਦਵਾਈ ਜਾਵੇ, ਕਿਉਂਕਿ ਭਾਵਨਾਵਾਂ ਨੂੰ ਭੜਕਾਇਆ ਗਿਆ ਹੈ ਵੀ ਕਿਸ ਇੱਕ ਰਾਸਿਸਟ, ਇੱਕ ਨਫ਼ਰਤ ਦੇ ਤਰੀਕੇ ਦੇ ਨਾਲ ਦੇਖਿਆ ਗਿਆ ਆ। ਅਤੇ ਬਾਕੀ ਆਪੋ ਆਪਣੇ ਵਿਚਾਰ ਤੁਸੀਂ ਦੇ ਸਕਦੇ ਹੋ ਕਮੈਂਟਾਂ ਦੇ ਵਿੱਚ, ਕਮੈਂਟ ਖੁੱਲ੍ਹੇ ਹੀ ਨੇ। ਬਹੁਤ ਬਹੁਤ ਸ਼ੁਕਰੀਆ।